ਵੀ ਭਰਾਵੋ, ਕੀ ਹਾਲ ਚਾਲ ਆ ਜੀ? ਖਾਨ ਦੇ ਪਿੰਡ ਆ ਗਏ ਭਦੌੜ, ਉਹਦੇ ਨਾਲ ਪਿੰਡ ਪੈਂਦਾ ਬੀਹਲੀ ਤਲਵੰਡੀ, 3 ਕਿਲੋਮੀਟਰ ਤੇ। ਬਾਈ ਇੱਧਰ ਕੈਮਰਾ ਮਾਰੀ ਮਾੜਾ ਜਿਹਾ। ਹੋ ਤੱਕ ਜੋਬਨ ਨੇ ਲਾਈਨ ਲਾਈ ਪਈ ਆ, ਮੇਲਾ ਲਾਇਆ ਪਿਆ ਟਰੈਕਟਰ ਦਾ, ਕਹਿੰਦਾ ਇਹ ਲਟਾਉਣਾ ਹੈਗਾ। ਲਟਾ ਦਈਏ ਫਿਰ?
ਲਟਾ ਦੋ, ਲਟਾ ਦੋ।
ਇੱਧਰੋਂ ਗੱਲ ਕਰਦੇ ਆ, ਜਿਹੜਾ ਬਹੁਤ ਘੱਟ ਮਿਲਦਾ ਡਿਊਜ਼ ਫਾਰ, ਇਹ ਕਿੰਨਾ ਮਾਡਲ ਆ?
ਇਹ ਮੈਨੂਫੈਕਚਰ ਡੇਟ 10 ਦੇ ਲਾਸਟ ਦੀ ਆ, RC 11 ਦੀ ਆ।
ਅੱਛਾ, 10 ਬਾਈ ਬਟਾ 11 ਦਾ।
ਹਾਂ, 10/11।
ਫਰੀਦਕੋਟ ਦਾ ਨੰਬਰ ਹੈ?
ਫਰੀਦਕੋਟ ਦਾ ਨੰਬਰ ਆ, ਪੰਜਾਬ ਨੰਬਰ ਆ original।
Original number, Punjab number.
70 HP ਚ 4 ਵੀਲ ਡਰਾਈਵ ਦੇ ਵਿੱਚ ਆ, 3 ਸਪੀਡ ਦੇ ਵਿੱਚ।
ਰੇਟ ਕੀ ਹੈ ਇਹਦਾ?
ਰੇਟ ਇਹਦਾ 5,90,000 ਰੁਪਏ।
ਜੇ ਆਪਾਂ ਕਹਿ ਦਈਏ ਜਾਇਜ਼ ਜਾਇਜ਼ ਤੇ ਆ ਜਾ।
ਜਾਇਜ਼ ਜਾਇਜ਼ 75 ਦਾ ਦੇ ਦਾਂਗੇ, 575 ਦਾ।
575 ਦਾ ਡਿਊਜ਼ ਫਾਰ ਬਣ ਜੂ। ਤੇ ਇੱਧਰ ਖੜਾ ਹੈਗਾ ਨਿਊ ਹਾਲੈਂਡ ਦਾ 6510 ਸਕਾਈ ਵਾਚ ਵਾਲਾ।
ਹਾਂ ਹਾਂ।
ਕਿੰਨਾ ਮਾਡਲ ਆ ਬਈ ਇਹ?
ਇਹ 2020 ਮਾਡਲ ਆ, ਕਾਪੀ 23 ਦੀ ਆ, 3 ਸਪੀਡ ਆ, ਚੇਂਜਰ ਗੇਅਰ ਦੇ ਵਿੱਚ ਆ, ਬਿਨਾਂ CRD ਆ, 65 HP ਆ।
ਮੂਹਰਲੇ ਟਾਇਰ ਤਾਂ ਜਮਾ ਨਵੇਂ।
ਜਮਾ ਨਵੇਂ ਨੇ, ਬੈਕ ਟਾਇਰ ਨਾਲ ਦੇ ਆ, ਰੇਡੀਅਲ ਟਾਇਰ ਪਾਏ ਬੰਦੇ ਦੇ ਸ਼ੌਂਕ ਨਾਲ।
ਡਿੱਕ ਵਗੈਰਾ ਸਿਸਟਮ ਵਗੈਰਾ ਲੱਗਿਆ ਇਹਦਾ ਰੇਟ ਕੀ ਹੈ?
ਨਾਲ ਹੀ ਆ ਜਮੇ। ਰੇਟ ਇਹਦਾ ਦੇ ਦਾਂਗੇ ਆਪਾਂ 8,90,000 ਰੁਪਏ ਦਾ।
8,90,000 ਰੁਪਏ ਤਾਂ ਡਿਮਾਂਡ ਹੈ।
ਹਾਂ ਹਾਂ।
ਜਾਇਜ਼ ਜਾਇਜ਼?
70 ਦਾ ਦੇ ਦਾਂਗੇ, 870 ਦਾ।
870 ਦਾ। ਜੇ ਮੈਂ ਥੋੜਾ ਜਿਹਾ ਹੋਰ ਕਹਿ ਦਾਂ?
ਕਰ ਦੋ, ਕੋਈ ਨਹੀਂ, ਜਿਹੜਾ ਵੀਡੀਓ ਦੇਖ ਕੇ ਆਊ।
ਪੂਰਿਆਂ ਚ?
8.5 ਦਾ ਦੇ ਦਾਂਗੇ।
ਲਓ ਜੀ, 8.5 ਚ ਇਹ ਬਣ ਜੂ। ਤੇ ਆਹ ਜਿਹੜਾ ਬਹੁਤ ਘੱਟ ਮਿਲਦਾ 969 4x4?
ਹਾਂ ਹਾਂ।
ਇਹ ਕਿੰਨਾ ਮਾਡਲ ਆ?
ਇਹ 21 ਮਾਡਲ ਆ, 4 ਵੀਲ ਡਰਾਈਵ ਦੇ ਵਿੱਚ ਆ, 1500 ਘੰਟਾ ਚੱਲੇ।
ਅੱਛਾ, 1500 ਘੰਟਾ ਚੱਲਿਆ ਹੋਇਆ ਹੈਗਾ, ਸਾਰਾ ਟਰੈਕਟਰ ਸੀਲਡ ਹੈ।
ਹਾਂ ਹਾਂ, ਸੀਲਡ ਆ, 3 ਸਪੀਡ ਵਾਲਾ।
3 ਸੀ ਆ, ਇਹਦੀ ਵੀ 70 ਹਾਰਸ ਪਾਵਰ ਵਾਲਾ ਹੈ ਨਾ?
ਹਾਂ ਹਾਂ ਹਾਂ।
ਬਈ ਆ ਸੀਲਾਂ ਚੈੱਕ ਕਰਾਇਓ, ਆ ਰੇਸ ਵਾਲੀ ਸੀਲ ਚੈੱਕ ਕਰਵਾ ਦਿਓ, ਇੱਧਰ ਆ ਪੰਪ ਵਾਲੀ ਸੀਲ ਵੀ ਚੈੱਕ ਕਰਵਾ ਦਿਓ।
ਮੈਕੋ ਪੰਪ ਦੇ ਵਿੱਚ।
ਮੈਕੋ ਪੰਪ ਦੇ ਵਿੱਚ ਆ। ਇਹਦਾ ਰੇਟ ਕੀ ਹੈ?
ਰੇਟ ਇਹਦਾ 795।
7,95,000। ਇਹ ਜਾਇਜ਼ ਜਾਇਜ਼ ਤੇ ਕਿੰਨੇ ਕੁ ਤੇ ਆ ਜਾਏਗਾ?
70 ਦਾ ਦੇ ਦਾਂਗੇ, 770 ਦਾ।
ਇਹ ਵੀ ਪੂਰਿਆਂ ਚ ਕਰ ਲਾ।
ਦੇ ਦਾਂਗੇ ਜਿਹੜਾ
ਲਓ ਵੀ ਸੱਜਣੋ, ਇਹ ਵੀ ਪੂਰਿਆਂ ਚ ਹੋ ਜੂ। ਤੇ ਇੱਧਰ ਖੜਾ ਹੈਗਾ 6055 ਫਾਰਮ ਟਰੈਕ।
ਹਾਂ, ਇਹ ਨਵੇਂ ਰੰਗ ਦੇ ਵਿੱਚ ਆ, 17 ਮਾਡਲ ਆ, 3 ਸਪੀਡ ਆ, 20 ਸਪੀਡਾਂ ਵਾਲਾ।
ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ, ਡਬਲ ਡਿਸਟ੍ਰੀਬਿਊਟਰ ਆ, 2000 ਘੰਟਾ ਚੱਲਿਆ, ਬਠਿੰਡਾ ਨੰਬਰ ਆ, PB03, ਪਹਿਲੇ ਮਾਲਕ ਦਾ।
ਸੁਪਰ ਮੈਕਸ ਹੈ।
Super Max.
Rate ਕੀ ਹੈ ਇਹਦਾ?
ਰੇਟ ਇਹਦਾ 5,45,000 ਰੁਪਏ।
ਇਹ ਜਾਇਜ਼ ਜਾਇਜ਼ ਤੇ ਕਿੰਨੇ ਕੁ ਤੇ ਆ ਜਾਏਗਾ?
35 ਦਾ ਦੇ ਦੋ।
ਸਵਾ ਚ ਆ ਜਾ।
ਸਵਾ ਦੇ ਦਾਂਗੇ।
ਲਓ ਵੀ ਸਵਾ ਪੰਜ ਇਹ ਬਣ ਜੂ। ਤੇ ਇੱਧਰ ਖੜਾ ਹੈਗਾ 5310, 5410 ਦੇ ਹਿੱਸੇ ਵਾਲਾ। ਬਈ ਆ ਗਲੋਬਲ ਹਿੱਸਾ ਚੈੱਕ ਕਰਾਇਓ, ਇਹਦੀ ਬਹੁਤ ਡਿਮਾਂਡ ਆ।
ਹਾਂਜੀ ਹਾਂ।
ਕਿੰਨੇ ਕੁ ਦਾ ਮਿਲਦਾ ਇਹ ਵੱਧ?
ਇਹ 60 65,000 ਰੁਪਿਆ ਆਰਡਰ ਤੇ ਹੀ ਆਉਂਦਾ।
ਇਹ ਤਾਂ ਫਿਰ ਆਪਾਂ ਵਿੱਚ ਲਾਉਣਾ ਨਹੀਂ।
ਹਾਂ ਹਾਂ।
ਠੀਕ ਆ, ਹੁਣ ਇਹਦਾ ਰੇਟ ਦੱਸ ਦੇ ਕੀ ਹੈ, ਮਾਡਲ ਕਿੰਨਾ, ਪਹਿਲਾਂ ਮਾਡਲ ਦੱਸ।
ਮਾਡਲ 22 ਆ, ਬਿਨਾਂ CRD, 55 HP ਵਾਲਾ।
ਟਾਇਰ ਨਾਲ ਦੇ ਆ?
ਟਾਇਰ ਨਾਲ ਦੇ।
ਸਾਰਾ ਟਰੈਕਟਰ ਸੀਲਡ ਆ ਬਈ। ਆਹ ਪੰਪ ਵਾਲੀ ਸੀਲ ਚੈੱਕ ਕਰਾਇਓ।
ਗੇਅਰ ਪ੍ਰੋ ਆ, ਚਾਰ
ਆਹ ਪੰਪ ਵਾਲੀ ਸੀਲ ਚੈੱਕ ਕਰਾ ਦਿਓ, ਆ ਰੇਸ ਵਾਲੀ ਸੀਲ ਚੈੱਕ, ਗੇਅਰ ਪ੍ਰੋ ਦੇ ਵਿੱਚ ਆ। ਇਹ ਕਿੰਨੀਆਂ ਸਪੀਡਾਂ ਵਾਲਾ ਹੈਗਾ?
ਹਾਂ, ਰਿੰਬਾਂ ਦੇ ਉੱਤੇ ਪਰਚੀਆਂ ਪਈਆਂ, ਪਰਚੀਆਂ ਉੱਪਰ ਪਈਆਂ।
ਆ ਰਿੰਬਾਂ ਦੀਆਂ ਪਰਚੀਆਂ। ਇਹ ਕਿੰਨੀਆਂ ਸਪੀਡਾਂ ਵਾਲਾ ਹੈਗਾ?
ਇਹ 4।
ਚਾਰ ਸਪੀਡਾਂ ਵਾਲਾ। ਰੇਟ ਕੀ ਹੈ ਇਹਦਾ?
ਰੇਟ ਇਹਦਾ ਦੇ ਦਾਂਗੇ 780 ਦਾ ਦੇ ਦਾਂਗੇ।
780 ਦਾ। ਇਹਦਾ ਇਹ ਕਿੰਨੇ ਪੂਰੇ ਚਾਹੇਗਾ?
ਚਲੋ ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ।
7.5 ਲਓ ਵੀ ਸੱਜਣ, ਗੇਅਰ ਪ੍ਰੋ 53 ਦਾ 7.5 ਬਣ ਜੂ।
ਦੇ ਦਾਂਗੇ।
ਇੱਧਰ ਆ ਗਿਆ ਇੱਕ ਹੋਰ 60 55, ਇਹ ਕਿੰਨਾ ਮਾਡਲ ਆ?
ਇਹ ਵੀ 14 ਮਾਡਲ ਆ, ਸੁਪਰ ਮੈਕਸ ਆ, ਮਲਟੀ ਸਪੀਡ ਗੇਅਰ ਵਾਲਾ, ਰਿਵਰਸ PTO ਵਾਲਾ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ, ਹਾਂ, ਪਾਵਰ ਸਟੀਅਰਿੰਗ।
ਸਾਰੀਆਂ ਖੂਬੀਆਂ ਹੈਗੀਆਂ ਨੇ। ਰੇਟ?
ਰੇਟ ਇਹਦਾ ਮੁੱਲ 345 ਆ, ਜਾਇਜ਼ ਆ, ਇੱਕੋ ਹੀ ਮੁੱਲ ਆ, ਚਾਰ ਸਿਲੰਡਰ ਤੁਹਾਨੂੰ ਟਰੈਕਟਰ ਇੰਨੇ ਮੁੱਲ 'ਚ ਕੋਈ ਨਹੀਂ ਮਿਲਦਾ। 3,25,000 ਰੁਪਏ ਦਾ ਜੈਸ ਨੋ ਦੇ ਦੇਣਾ।
ਲਓ ਵੀ ਸੱਜਣੋ, 3,25,000 ਚ ਇਹ ਆ ਜਿਹੜਾ ਬਹੁਤ ਘੱਟ ਦੇਖਿਆ, ਮੈਂ ਤਾਂ ਆਪ ਅੱਜ ਦੇਖਿਆ ਹੈਗਾ, 55 10।
ਹਾਂਜੀ।
ਕਿੰਨਾ ਮਾਡਲ ਆ ਇਹ?
ਇਹ ਐਕਸਲ ਸੀਰੀਜ਼ ਦੇ ਵਿੱਚ ਆ ਗਿਆ, 24 ਮਾਡਲ ਆ।
ਅੱਛਾ, ਨਵਾਂ ਹੀ ਹੈ।
ਜਮਾ ਨਵਾਂ ਹੀ ਆ ਬਸ।
ਜੇ ਆਪਾਂ ਏਜੰਸੀ 'ਚ ਜਾਈਏ ਕਿੰਨੇ ਦਾ ਮਿਲਦਾ ਉੱਥੇ?
10 10 ਪਲੱਸ ਹੀ ਆ।
10 ਲੱਖ ਤੋਂ ਪਲੱਸ ਹੈ।
ਸਭ ਤੋਂ ਵੱਡੀ ਗੱਲ, ਸਵੇਰੇ ਟੈਂਕੀ ਭਰ ਲਓ, ਸਾਰੀ ਦਿਹਾੜੀ ਟੈਂਕੀ।
ਕਿੰਨੇ ਲੀਟਰ ਵਾਲੀ ਆ?
ਇਹ 100 ਲੀਟਰ ਦੀ ਹੈ।
ਅੱਛਾ, ਪੂਰਾ 100 ਲੀਟਰ ਇਹ 'ਚ ਤੇਲ ਪੈਂਦਾ, ਟਾਇਰ ਸਾਰੇ ਨਾਲ ਦੇ ਆ ਹੈ ਬਈ।
ਹਾਂਜੀ ਹਾਂ।
ਹੁਣ ਆਪਾਂ ਕਿੰਨੇ ਦਾ ਦੇਣਾ ਫਿਰ, ਕਿੰਨਾ ਫਾਇਦਾ ਕਰਾਂਗੇ ਏਜੰਸੀ ਨਾਲੋਂ?
745 ਦਾ ਦੇ ਦਾਂਗੇ।
ਪੂਰਿਆਂ 'ਚ ਨਹੀਂ ਕਰਦਾ, 3 ਕੁ ਲੱਖ ਦਾ ਕਹਿੰਦਾ ਹੋ ਜੂ ਅਗਲਾ ਵੀ 3 ਲੱਖ ਨੂੰ।
ਚੱਲ ਦੇ ਦਾਂਗੇ, ਜਿਹੜਾ ਵੀਡੀਓ ਦੇਖ ਕੇ ਉਹ ਪੂਰੇ 7 ਲੱਖ ਦਾ ਦੇ ਦਾਂਗੇ।
ਲਓ ਵੀ 55 10 ਪੂਰੇ 7 ਲੱਖ ਦਾ ਬਣ ਜੂਗਾ। ਤੇ ਇੱਧਰ ਖੜਾ ਹੈਗਾ ਸਪੈਸ਼ਲ ਐਡੀਸ਼ਨ 3630
ਸਪੈਸ਼ਲ ਐਡੀਸ਼ਨ ਜਾਂ ਜੱਗੇ ਬੌਸ ਵਾਲਾ ਕਹਿ ਦਿੰਦੇ ਆ ਮੇਰੇ ਵੀਰ।
ਜੱਗੇ ਬੌਸ ਵਾਲਾ। ਇਹ ਕਿੰਨੀ ਹਾਰਸ ਪਾਵਰ ਵਾਲਾ ਹੈਗਾ?
ਇਹ 55 ਵਾਲਾ।
55 ਹਾਰਸ ਪਾਵਰ ਵਾਲਾ, ਟਾਇਰ ਨਾਲ ਦੇ ਆ ਬਈ।
ਨਾਲ ਦੇ ਚਾਰੇ ਟਾਇਰ ਨਾਲ ਦੇ, ਸਾਰਾ ਟਰੈਕਟਰ ਓਰੀਜਨਲ ਦਾ ਓਰੀਜਨਲ ਪਿਆ।
ਰੇਟ ਕੀ ਹੈ ਇਹਦਾ?
ਰੇਟ ਇਹਦਾ 690 ਆ।
690। ਮਾਡਲ ਕਿੰਨਾ?
ਮਾਡਲ 2020।
2020 ਮਾਡਲ ਆ। ਰੇਟ?
ਦੂਜੀ ਗੇਅਰ ਆ, 3 ਸਪੀਡ ਆ, ਰਿਵਰਸ PTO।
Reverse PTO।
ਹਾਂਜੀ।
ਇਹ ਕਿੰਨੇ ਚ ਆਵੇਗਾ ਜਾਇਜ਼ ਜਾਇਜ਼ ਤੇ?
75 ਦਾ ਲੈ ਲਈ।
75 ਦਾ। ਚਲੇ ਚੋ ਮੈਂ 15 ਕ ਕਹਿ 6,60,000 ਦਾ ਮਿੱਤਰੋ ਤੁਹਾਨੂੰ ਸਪੈਸ਼ਲ ਐਡੀਸ਼ਨ ਬਣ ਜੂ।
ਕਹਿ ਦੇ।
ਆ ਜਾਓ ਕਿਹਨਾਂ ਪਿੰਡ ਤਲਵੰਡੀ ਬੀਹਲੀ ਭਦੌੜ ਤੋਂ 3 ਕਿਲੋਮੀਟਰ, ਤੇ ਬਾਈ ਜੋਬਨ ਦਾ ਨੰਬਰ ਟਾਈਟਲ ਚ ਆ, ਤਾਂ ਕਰ ਲਓ ਸੰਪਰਕ।